Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ 7837000066।
ਸੈਕ ਰੇਸ। ਸੈਕ ਰੇਸ ਦੇ ਵਿੱਚ ਫਸਟ ਪ੍ਰਾਈਜ਼ ਹੈ 39 ਨੰਬਰ ਸੀ ਜਿਹਦਾ, ਰਿਦਮ ਸ਼ਰਮਾ, Harvard international.
Okay. ਠੀਕ।
ਸੈਕੰਡ ਪ੍ਰਾਈਜ਼ ਹੈ 34 ਨੰਬਰ ਸੀ ਜਿਹਦਾ, ਵੰਸ਼ਿਕਾ ਸ਼ਰਮਾ, Harvard international school. Third prize ਸੀ ਇਹਦੇ 'ਚ 46 ਨੰਬਰ ਸੀ ਇਹਦਾ, ਐਡਵਿਕ ਕਾਲੀਆ, ਸਰਵਹਿਤਕਾਰੀ ਵਿੱਦਿਆ ਮੰਦਿਰ। ਕੰਸੋਲੇਸ਼ਨ ਇਹਦੇ ਵਿੱਚ ਹੈ 26 ਨੰਬਰ ਸੀ ਜਿਹਦਾ, ਸਮਰ ਸਿੰਘ, ਸਮਰ ਸਿੰਘ, Harvard international. Junior fourth ਤੇ ਫਿਫਥ ਦੇ ਬੱਚੇ ਸੀ ਇਹਦੇ ਵਿੱਚ। ਇਹਦੇ ਵਿੱਚ ਫਸਟ ਪ੍ਰਾਈਜ਼ ਹੈ ਰਮਨਦੀਪ ਸਿੰਘ, ਸਰਵਹਿਤਕਾਰੀ ਵਿੱਦਿਆ ਮੰਦਿਰ ਤਲਵਾੜਾ ਤੋਂ। ਇਹ ਤਾੜੀਆਂ ਨਹੀਂ ਮਾਰਦੇ ਤੁਸੀਂ। ਸੈਕੰਡ ਪ੍ਰਾਈਜ਼ ਹੈ ਗੁਰਨੂਰ ਸਿੰਘ, ਸਰਵਹਿਤਕਾਰੀ ਵਿੱਦਿਆ ਮੰਦਿਰ ਤੋਂ ਹੀ ਹੈ।
ਸੈਕੰਡ ਹੈ ਲਕਸ਼ਦੀਪ। ਲਕਸ਼ਦੀਪ ਸੈਕੰਡ, ਇਹਦਾ ਥਰਡ ਹੈ। ਲਕਸ਼ਦੀਪ, ਹਾਰਵਰਡ ਸਕੂਲ। ਲਕਸ਼ਦੀਪ ਫੋਰਥ ਦਾ ਹਾਰਵਰਡ ਸਕੂਲ ਦਾ ਹੈ। ਥਰਡ ਹੈ ਸਰਵਹਿਤਕਾਰੀ। ਆਰਮ ਰੈਸਲਿੰਗ ਦੇ ਮੁਕਾਬਲੇ ਸੀ, ਕਾਫੀ ਜ਼ਬਰਦਸਤ ਮੁਕਾਬਲੇ ਹੋਏ ਸੀ। ਉਹਦੇ ਵਿੱਚ ਜੋ ਵਿਨਰ ਹੈ ਗੁਰਨੂਰ, Harvard international school. Runner up ਵਿੱਚ ਸੀ ਸਮਰ, SD ਸਰਵਹਿਤਕਾਰੀ ਵਿੱਦਿਆ ਮੰਦਰ ਤਲਵਾੜਾ। ਸੈਕੰਡ ਰਨਰ ਅਪ ਇਹਦੇ 'ਚ ਹੈ ਪੰਕਜ, ਹਾਰਵਰਡ ਇੰਟਰਨੈਸ਼ਨਲ ਸਕੂਲ। ਸੈਕੰਡ ਤੇ ਥਰਡ ਦੇ। ਬਾਕੀ ਜਦੋਂ ਬੱਚਾ ਆਉਂਦਾ, ਇੱਕ ਵਾਰੀ ਕਲੈਪਿੰਗ ਕਰਕੇ ਜਰਾ ਉਹਦੀ ਹੌਸਲਾ ਅਫਜ਼ਾਈ ਕਰ ਦਿਆ ਕਰੋ। ਇਹਦੇ ਵਿੱਚ ਫਸਟ ਪ੍ਰਾਈਜ਼ ਹੈ ਅਵਨੀ, SD ਸਰਵਹਿਤਕਾਰੀ ਵਿੱਦਿਆ ਮੰਦਰ ਤਲਵਾੜਾ ਤੋਂ ਫਸਟ ਪ੍ਰਾਈਜ਼, 33 ਨੰਬਰ, 33 ਨੰਬਰ ਸੀ ਇਹਦਾ। ਸੈਕੰਡ ਪ੍ਰਾਈਜ਼ ਸੀ ਗੁਰਜੋਤ ਸਿੰਘ, ਹਾਰਵਰਡ ਇੰਟਰਨੈਸ਼ਨਲ ਸਕੂਲ ਤੋਂ। ਥਰਡ ਪ੍ਰਾਈਜ਼ ਸੀ ਇਹਦੇ ਵਿੱਚ ਸ਼ਿਵਾਂਗ, 9 ਨੰਬਰ ਸੀ ਜਿਹਦਾ, ਇਹ ਹੈ ਸੰਸਕਾਰ ਵੈਲੀ ਸਕੂਲ ਦਾਤਾਰਪੁਰ।
बेटा, इधर आ जाओ सारे, यहाँ बैठ जाओ। अब प्राइज मिलेंगे आपको, बैठ जाओ, शाबाश। यहीं बैठ जाओ, यहीं। चेयर पे नहीं, नीचे बैठना, नीचे बैठना, नीचे, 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 नीचे बैठना। बैठ जाओ, यहीं से बैठ जाओ, बैठ जाओ, बैठ जाओ, शाबाश, आगे, आगे बैठ जाओ बेटा सारे।
ਅਗਲਾ ਸਾਡੇ ਕੋਲ ਕੰਪੀਟੀਸ਼ਨ ਸੀ ਲੈਮਨ ਰੇਸ, ਜੂਨੀਅਰ ਫੋਰਥ ਤੇ ਫਿਫਥ ਦੇ ਬੱਚੇ ਸੀ ਉਹਦੇ ਵਿੱਚ। ਇਹਦੇ ਵਿੱਚ ਫਸਟ ਪ੍ਰਾਈਜ਼ ਸੀ ਸੋਨਾਕਸ਼ੀ, ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਤੋਂ, 15 ਨੰਬਰ ਸੀ ਇਹਦਾ। ਸੈਕੰਡ ਪ੍ਰਾਈਜ਼ ਸੀ ਮੁਸਕਾਨ, ਉਹ ਵੀ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਤੋਂ ਹੀ ਹੈ। ਥਰਡ ਪ੍ਰਾਈਜ਼ ਹੈ ਰਾਬੀਆ, ਉਹ ਵੀ ਸੇਮ ਸਕੂਲ ਦੀ ਹੈ। ਪੜ੍ਹਾਈ ਤੱਕ ਨਹੀਂ, ਹਰ ਫੀਲਡ ਦੇ ਵਿੱਚ ਬੱਚੇ ਨੂੰ ਅੱਗੇ ਹੋਣਾ ਚਾਹੀਦਾ। ਤੇ ਉਹਦੇ ਸਾਡੇ ਜਿਹੜੇ ਅੱਜ ਕੰਪੀਟੀਸ਼ਨ ਹੋਏ ਸੀ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਤੇ ਸਭ ਨਾਲੋਂ ਪਹਿਲਾਂ lemon and spoon race, lemon race ਜਿਹੜੀ ਸਬ ਜੂਨੀਅਰ ਸੀ, ਸੈਕੰਡ ਤੇ ਥਰਡ ਵਾਲੇ ਬੱਚੇ ਸੀ ਜਿਹਦੇ ਵਿੱਚ ਪਾਰਟਿਸਿਪੇਟ ਕੀਤਾ ਸੀ। ਉਹਦੇ ਵਿੱਚ ਫਸਟ ਪ੍ਰਾਈਜ਼ ਵਿਵਾਨ, 42 ਨੰਬਰ ਸੀ ਜਿਹਦਾ, ਹਾਰਵਰਡ ਸਕੂਲ ਤੋਂ, ਹਾਰਵਰਡ ਇੰਟਰਨੈਸ਼ਨਲ ਸਕੂਲ ਦਾ ਬੱਚਾ ਹੈ ਵਿਵਾਨ। BBMB DAV Public School, third prize.
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਪਰਵ ਦੇ ਉੱਪਰ ਇਹ ਬਹੁਤ ਵਾਹਿਗੁਰੂ ਦੀ ਸਾਡੇ ਸ਼ਹਿਰ ਤੇ ਬਖਸ਼ਿਸ਼ ਹੈ ਕਿ ਸਾਰੀਆਂ ਹੀ ਧਾਰਮਿਕ ਔਰ ਸਮਾਜਿਕ ਜਥੇਬੰਦੀਆਂ ਰਲ ਕੇ ਇਸ ਪਰਵ ਨੂੰ ਬੜੀ ਖੁਸ਼ੀ ਨਾਲ ਤੇ ਹੌਸਲੇ ਨਾਲ ਮਨਾ ਰਹੀਆਂ ਨੇ, ਕਿਉਂਕਿ ਹਿੰਦ ਦੀ ਚਾਦਰ ਕਹੇ ਜਾਣ ਵਾਲੇ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦਾ ਸਿਲਾ ਹੀ ਹੈ ਜੋ ਅੱਜ ਅਸੀਂ ਇੰਨਾ ਸੌਖਾ ਧਰਮ ਅਪਣਾ ਰਹੇ ਹਾਂ, ਧਰਮ ਨੂੰ ਮਾਣ ਰਹੇ ਹਾਂ ਤੇ ਧਰਮ ਨੂੰ ਮਨਾ ਰਹੇ ਹਾਂ। ਵਰਨਾ ਇੱਥੇ ਕੋਈ ਤਿਲਕ ਜੰਜੂ, ਕੋਈ ਟੋਪੀ ਪਗੜੀ ਕੋਈ ਨਜ਼ਰ ਨਾ ਆਉਂਦੀ। ਸੋ ਉਹਨਾਂ ਦੀ ਇਸ ਸ਼ਹਾਦਤ ਨੂੰ ਧਿਆਨ ਵਿੱਚ ਰੱਖਦੇ ਹੋਏ 28 ਤਾਰੀਖ ਨੂੰ ਜਿਹੜਾ ਨਗਰ ਕੀਰਤਨ ਦਾ ਪ੍ਰੋਗਰਾਮ ਸਾਰੀਆਂ ਜਥੇਬੰਦੀਆਂ ਨੇ, ਸਾਡੇ ਸ਼ਹਿਰ ਨੇ ਰਲ ਕੇ ਮਨਾਇਆ, ਉਹ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਸਾਰੇ ਹੀ ਸਵੇਰੇ 9:30 ਵਜੇ ਮੰਜੀ ਸਾਹਿਬ ਗੁਰਦੁਆਰੇ ਤੋਂ ਪ੍ਰਸਥਾਨ ਕਰਾਂਗੇ। ਜੋ ਦੱਸਿਆ ਹੋਇਆ ਰੂਟ ਹੈ, ਉਹਦੇ ਮੁਤਾਬਕ ਸਾਰੇ ਸ਼ਹਿਰ ਚੋਂ ਹੁੰਦੇ ਹੋਏ ਪਾਲਕੀ ਸਾਹਿਬ ਦੇ ਪਿੱਛੇ ਪਿੱਛੇ ਅਸੀਂ ਸਾਰੇ ਉਸ ਜਲੂਸ ਦਾ ਸਾਥ ਦੇ ਕੇ, ਉਸ ਨਗਰ ਕੀਰਤਨ ਦਾ ਸਾਥ ਦੇ ਕੇ ਸਾਰੇ ਜਣੇ ਰਲ ਕੇ ਚੱਲੀਏ ਔਰ ਤਕਰੀਬਨ 3 ਵਜੇ ਤੱਕ ਅਸੀਂ ITI ਪਹੁੰਚੀਏ, ਜਿੱਥੇ ਕਿ ਲੰਗਰ ਦਾ ਪੂਰਾ ਇੰਤਜ਼ਾਮ ਹੈ। ਉੱਥੇ ਸਟੇਜ ਵੀ ਲੱਗੀ ਹੋਏਗੀ, ਆਪਣੇ ਭਾਵ ਵੀ ਦੱਸੇ ਜਾਣਗੇ ਤੇ ਰਸਤੇ ਵਿੱਚ 10 ਜਗ੍ਹਾ ਤੇ ਤਕਰੀਬਨ ਸਟਾਲ ਵੀ ਲੱਗੇ ਹੋਏ ਨੇ ਤੇ ਉੱਥੇ ਸਟਾਲ ਤੇ ਪ੍ਰਸ਼ਾਦ ਦਾ ਵੀ ਇੰਤਜ਼ਾਮ ਹੈ। ਉਹ ਸਾਰਾ ਪ੍ਰਸ਼ਾਦਾ ਲੈਣ, ਸਾਰਾ ਸੁੱਖ ਮਾਣਨ ਤੇ ਸਾਰਾ ਨਗਰ ਕੀਰਤਨ ਜਿਹੜਾ ਹੈ ਉਹ ਹੁੰਮ ਹੁਮਾ ਕੇ ਸ਼ਰਧਾ ਭਾਵਨਾ ਦੇ ਨਾਲ, ਸਤਿਕਾਰ ਦੇ ਨਾਲ ਉਹ ਸਾਰੇ ਜਣੇ ਰਲ ਕੇ ਚੱਲਣ। ਸਾਡੀ ਸਾਰੀ ਜਥੇਬੰਦੀਆਂ ਵੱਲੋਂ ਇਹ ਸਾਰੇ ਸ਼ਹਿਰ ਨੂੰ, ਇਲਾਕੇ ਨੂੰ ਇਹ ਪ੍ਰਾਰਥਨਾ ਹੈ, ਬੇਨਤੀ ਹੈ ਕਿ 9:30 ਵਜੇ ਮੰਜੀ ਸਾਹਿਬ ਗੁਰਦੁਆਰੇ ਪਹੁੰਚਣ, ਉੱਥੋਂ ਐਗਜ਼ੈਕਟ 10 ਵਜੇ ਅਸੀਂ ਪ੍ਰਸਥਾਨ ਕਰੀਏ ਤੇ 3 ਵਜੇ ਤੋਂ ਪਹਿਲਾਂ ਪਹਿਲਾਂ ਅਸੀਂ ITI ਪਹੁੰਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੀਆਂ ਹੀ ਧਾਰਮਿਕ ਜਥੇਬੰਦੀਆਂ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਲਈ ਜਿਹੜਾ 28 ਤਰੀਕ ਨੂੰ ਨਗਰ ਕੀਰਤਨ ਮੰਜੀ ਸਾਹਿਬ ਗੁਰਦੁਆਰੇ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਹੁੰਦਾ ਹੋਇਆ ਲਾਸਟ ਦੇ ਵਿੱਚ ITI ਪਹੁੰਚੂਗਾ। ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਇਸ ਨਗਰ ਕੀਰਤਨ ਵਿੱਚ ਹੁੰਮ ਹੁਮਾ ਕੇ ਪਹੁੰਚੋ, ਤਾਂ ਕਿ ਆਪਾਂ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸੱਚੀ ਸ਼ਰਧਾਂਜਲੀ ਦੇ ਸਕੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ, ਮੈਂ ਸਮਝਦਾ, ਖੁਸ਼ੀ ਦਾ ਮੌਕਾ ਹੈ ਕਿ ਸਾਡੇ ਇੱਕ ਛੋਟੇ ਜਿਹੇ ਮੈਸੇਜ ਦੇ ਉੱਤੇ ਸ਼ਹਿਰ ਦੀਆਂ ਸਾਰੀਆਂ ਜਥੇਬੰਦੀਆਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਸ਼ਹੀਦੀ ਪੁਰਬ 350 ਸਾਲਾ ਮਨਾਉਣ ਲਈ ਇੱਕ ਪਲੇਟਫਾਰਮ 'ਤੇ ਇਕੱਠੀਆਂ ਹੋ ਗਈਆਂ ਤੇ ਮੈਂ ਸਮਝਦਾ ਇੱਕ ਇਤਿਹਾਸਕ ਮੌਕਾ ਸੀ ਜਦੋਂ ਇਹ ਗੱਲ ਸ਼ੁਰੂ ਹੋਈ ਤੇ ਉਸ ਦੇ ਨਾਲ ਹੀ ਸਾਰਿਆਂ ਨੇ ਇੰਨਾ ਵਧੀਆ ਰਿਸਪੌਂਸ ਦਿੱਤਾ ਕਿ ਅੱਜ ਸਾਨੂੰ ਚਾਹੇ ਮੰਜੀ ਸਾਹਿਬ ਮੈਨੇਜਮੈਂਟ, ਚਾਹੇ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ, ਅਸੀਂ ਕਰ ਰਹੇ ਹਾਂ, ਮਗਰ ਸਾਨੂੰ ਇਹ ਮਹਿਸੂਸ ਨਹੀਂ ਹੋਇਆ ਕਿ ਅਸੀਂ ਕਰ ਰਹੇ ਹਾਂ ਜਾਂ ਸਾਡੇ ਜ਼ਿੰਮੇ ਹੀ ਜ਼ਿੰਮੇਵਾਰੀ ਹੈ। ਸਭ ਤੋਂ ਵੱਡੀ ਜ਼ਿੰਮੇਵਾਰੀ ਜੋ ਸ਼ਹਿਰ ਦੀਆਂ ਸਾਰੀਆਂ ਧਾਰਮਿਕ ਔਰ ਸਮਾਜਿਕ ਜਥੇਬੰਦੀਆਂ ਤੇ ਹਰ ਤਰ੍ਹਾਂ ਦੇ ਵਰਗ ਨੇ ਇਹ ਜ਼ਿੰਮੇਵਾਰੀ ਲਈ ਹੈ। ਮੈਂ ਇਹਨਾਂ ਦਾ ਤਹਿ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਔਰ ਆਸ ਕਰਦਾ ਕਿ ਜਿੰਨੇ ਲਗਨ ਦੇ ਨਾਲ, ਜਿਤਨੇ ਪਿਆਰ ਦੇ ਨਾਲ ਇਹ ਸੇਵਾ ਨੂੰ ਸਮਰਪਿਤ ਹੋਏ ਨੇ, ਗੁਰੂ ਸਾਹਿਬ ਇਹਨਾਂ ਦੀਆਂ ਮਨੋਕਾਮਨਾਵਾਂ ਵੀ ਪੂਰਨ ਕਰਨ ਤੇ ਨਾਲ ਨਾਲ ਇੱਕ ਅਜਿਹਾ ਪਲੇਟਫਾਰਮ ਸ਼ਹਿਰ ਦੇ ਵਿੱਚ ਬਣ ਜਾਏ ਜਿਹਦੇ ਵਿੱਚ ਕਿਸੇ ਵਕਤ ਵੀ ਕੋਈ ਧਾਰਮਿਕ ਪ੍ਰੋਗਰਾਮ ਹੋਵੇ ਤੇ ਆਪਾਂ ਸਾਰੇ ਇੱਕ ਪਲੇਟਫਾਰਮ 'ਤੇ ਇਕੱਠੇ ਹੋਈਏ। ਤੇ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਪਹਿਲਾਂ ਹੀ ਕਿ ਉਹ ਜੋ 28 ਤਰੀਕ ਦਾ ਨਗਰ ਕੀਰਤਨ ਹੈ, ਉਹ ਸਵੇਰੇ ਤਕਰੀਬਨ 10 ਵਜੇ ਤੋਂ ਪਹਿਲਾਂ ਪਹਿਲਾਂ ਆਰੰਭ ਹੋ ਜਾਏਗਾ ਗੁਰਦੁਆਰਾ ਮੰਜੀ ਸਾਹਿਬ ਤੋਂ, ਸ਼ਹਿਰ ਦੀ ਪਰਿਕਰਮਾ ਕਰਦੇ ਹੋਏ। ਨਾਲ ਨਾਲ ਜਿੱਥੇ ਸ਼ਹਿਰ ਦੀ ਸੰਗਤ, ਸ਼ਹਿਰ ਦੀਆਂ ਸਾਰੀਆਂ ਜਥੇਬੰਦੀਆਂ ਇਕੱਤਰ ਹੋ ਰਹੀਆਂ ਨੇ, ਉਸ ਵਿੱਚ ਬਾਹਰੋਂ ਪਿੰਡਾਂ 'ਚੋਂ ਵੀ ਕਾਫੀ ਸੰਗਤ ਆ ਰਹੀ ਹੈ ਉਹ ਸ਼ਾਮਲ ਹੋਣ ਲਈ। ਆਪਾਂ ਸਾਰੇ ਹੀ ਜ਼ਿਲ੍ਹਾ ਪੱਧਰ 'ਤੇ ਇਹਨੂੰ ਮਨਾਈਏ। ਤੇ ਉਸ ਦੇ ਨਾਲ ਹੀ ਇੱਕ ਬੇਨਤੀ ਹੋਰ ਹੈ ਕਿ ਉਸ ਦੇ ਨਾਲ ਨਗਰ ਕੀਰਤਨ ਤੋਂ ਬਾਅਦ 29 ਔਰ 30, ਉਹ 2 ਦਿਨ ਰਾਤ ਦੇ ਸਮਾਗਮ ਗੁਰਦੁਆਰਾ ਮੰਜੀ ਸਾਹਿਬ ਹੋਣੇ ਨੇ, ਆਪਾਂ ਉਸ 'ਚ ਵੀ ਹਾਜ਼ਰੀ ਭਰੀਏ ਤੇ ਇੱਕ ਅਜਿਹਾ ਮੈਸੇਜ ਆਪਾਂ ਪੂਰੇ ਪੰਜਾਬ ਨੂੰ ਨਹੀਂ ਬਲਕਿ ਇੰਡੀਆ ਦੇ ਵਿੱਚ ਨੈਸ਼ਨਲ ਲੈਵਲ 'ਤੇ ਦਈਏ ਕਿ ਨਵਾਂਸ਼ਹਿਰ ਨੇ ਉਹ ਚੀਜ਼ ਕਰ ਵਿਖਾਈ ਜਿਹੜੀ ਕਿਤੇ ਸ਼ਾਇਦ ਬਾਹਰ ਨਾ ਹੋਈ ਹੋਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿੱਕੂ ਰਾਮ ਜੀ।
ਇੱਕ ਨੇ ਧੁਰ ਕੀ ਬਾਣੀ ਲਿਖ ਦੀ, ਇੱਕ ਨੇ ਹੈ ਸੰਵਿਧਾਨ, ਇੱਕ ਹੈ ਗੁਰੂ ਰਵਿਦਾਸ, ਦੂਜੇ ਬਾਬਾ ਸਾਹਿਬ ਮਹਾਨ। ਪਰਾਧੀਨ ਕਾ ਪਾਪ ਹੈ, ਗੱਲ ਗੁਰੂ ਰਵਿਦਾਸ ਨੇ ਕੀਤੀ, ਪੜ੍ਹੋ ਜੁੜੋ ਸੰਘਰਸ਼ ਕਰੋ, ਥਾਪੀ ਭੀਮ ਨੇ ਦਿੱਤੀ। ਸਤਿਕਾਰਯੋਗ ਸਾਥੀਓ, ਅੱਜ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 650 ਸਾਲ ਦੀ ਜਨਮ ਸ਼ਤਾਬਦੀ ਨੂੰ ਸਮਰਪਿਤ ਲਗਭਗ 6 ਮਹੀਨੇ ਤੋਂ ਪਹਿਲਾਂ ਅਸੀਂ ਤਹੱਈਆ ਕਰ ਰਹੇ ਹਾਂ ਕਿ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 650 ਸਾਲ ਦਾ ਜਿਹੜਾ 2027 ਦੇ ਵਿੱਚ ਆਣਾ, ਉਹ ਪੂਰੇ ਦੇਸ਼ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਮਨਾਇਆ ਜਾਵੇ। ਅਸੀਂ ਲੰਗਰ ਨਹੀਂ ਖਾਣਾ, ਅਸੀਂ ਕਿਸੇ ਦੀ ਚੁਗਲੀ ਨਹੀਂ ਕਰਨੀ, ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜੋ ਸਾਨੂੰ ਦੱਸਿਆ ਉਹ ਤੇ ਚੱਲਣਾ। ਸਾਹਿਬ ਸਤਿਗੁਰੂ ਰਵਿਦਾਸ ਜੀ ਨੇ ਕਿਹਾ ਕਿ ਰਵਿਦਾਸ ਸੁਖ ਮੇ ਬਸਨ ਕੋ ਜਗ ਮੈਂ ਦੋ ਹੈ ਥਾਉ, ਇੱਕ ਸੁਖ ਸਮਰਾਜ ਮੇ ਦੂਜਾ ਮਰਕੜ ਗਾਉ। ਸਮਰਾਜ ਕਿਹੜਾ ਆ? ਸਮਰਾਜ ਆ ਬਹੁਤ ਵੱਡਾ ਕਾਰੋਬਾਰ, ਸਮਰਾਜ ਵਾ ਬਹੁਤ ਵੱਡਾ ਰਾਜ ਭਾਗ।
ਅੱਜ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਵਿਚਾਰਧਾਰਾ ਨੂੰ ਭੁੱਲ ਗਏ, ਅਸੀਂ ਉਹਨਾਂ ਦੀ ਬਾਣੀ ਨੂੰ ਭੁੱਲ ਗਏ। ਜਦੋਂ ਕਿਤੇ ਨਕਲਾਂ ਹੁੰਦੀਆਂ, ਅਸੀਂ ਆਪਣੀ ਮਾਸੀ ਨੂੰ ਵੀ ਸੱਦਦੇ ਹਾਂ, ਅਸੀਂ ਆਪਣੀ ਭੂਆ ਦੀ ਕੁੜੀ ਨੂੰ ਵੀ ਸੱਦਦੇ ਹਾਂ, ਪਰ ਸਤਿਗੁਰੂ ਰਵਿਦਾਸ ਜੀ ਦਾ 650 ਸਾਲ ਦਾ ਲਗਭਗ ਮਹੀਨਾ ਹੋ ਗਿਆ, ਕਿਸੇ ਪਿੰਡ ਦੇ ਕਿਸੇ ਨੇ ਨਹੀਂ ਕਿਹਾ ਹੈਗਾ ਵੀ ਭੂਆ ਜੀ ਆਓ, ਮਾਮਾ ਜੀ ਆਓ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਸਾਡੇ ਪਿੰਡ ਦੇ ਵਿੱਚ 650 ਸਾਲ ਦਾ ਜਨਮਦਿਨ ਮਨਾ ਰਹੇ ਹਾਂ। ਸਤਿਕਾਰਯੋਗ ਸਾਥੀਓ, ਗੁਰੂ ਰਵਿਦਾਸ ਜੀ ਨੇ, ਜਿੱਦਾਂ ਬਾਬਾ ਜੀ ਕਹਿ ਕੇ ਗਏ ਆ, ਗੁਰੂ ਰਵਿਦਾਸ ਜੀ ਨੇ ਸਾਡੇ ਲਈ 151 ਸਾਲ ਸੰਘਰਸ਼ ਕੀਤਾ। ਅੱਜ ਜੇ ਅਸੀਂ ਦੇਸ਼ ਦੇ ਵਿੱਚ ਅਮਰੀਕਾ, ਕੈਨੇਡਾ ਦੇ ਵਿੱਚ ਗਏ ਆ, ਇਹ ਗੁਰੂ ਰਵਿਦਾਸ ਜੀ ਦੀ ਬਦੌਲਤ ਆ। ਅਮਰੀਕਾ, ਕੈਨੇਡਾ, ਇੰਗਲੈਂਡ ਕਿਸੇ ਦੀ ਛੱਡਣ ਨੂੰ ਰੂਹ ਨਹੀਂ ਕਰਦੀ, ਕਿਸੇ ਦੀ ਛੱਡਣ ਨੂੰ ਨਹੀਂ ਰੂਹ ਕਰਦੀ। ਜੇ ਕੋਈ ਰਾਹਦਾਰੀ ਵੀ ਭੇਜ ਦੇਵੇ, ਉਹ ਲੱਖਾਂ ਹਜ਼ਾਰਾਂ ਰੁਪਈਆ ਉਹ ਛੱਡ ਕੇ ਤਾਂ ਉੱਥੋਂ ਛੱਡ ਕੇ ਦੂਏ ਪਾਸੇ ਚੱਲ ਜਾਂਦਾ ਆ। ਪਰ ਭਾਰਤ ਦੇ ਦੋ ਵਿਅਕਤੀ ਜਿਹੜੇ ਆ, ਉਹ ਇੰਗਲੈਂਡ ਨੂੰ ਵੀ ਛੱਡ ਕੇ ਆਏ ਆ, ਉਹ ਅਮਰੀਕਾ ਨੂੰ ਵੀ ਛੱਡ ਕੇ ਆਏ ਆ। ਅਮਰੀਕਾ ਨੂੰ ਸਭ ਤੋਂ ਪਹਿਲਾਂ ਪੰਜਾਬ ਦਾ ਜਿਹੜਾ ਬਾਬੂ ਮੰਗੂ ਰਾਮ ਜੀ ਆ, ਉਹ 1913 ਦੇ ਵਿੱਚ ਛੱਡ ਕੇ ਆਇਆ। ਦੂਜੇ ਮਹਾਰਾਸ਼ਟਰ ਦੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਆ, ਜਿਹੜੇ 1915 ਨੂੰ ਅਮਰੀਕਾ ਤੋਂ ਛੱਡ ਕੇ ਗਏ। ਸਤਿਕਾਰਯੋਗ ਸਾਥੀਓ, ਆਪਾਂ ਗੁਰੂ ਰਵਿਦਾਸ ਜੀ ਦੀ ਜੇ ਵਿਚਾਰਧਾਰਾ ਨੂੰ ਫੈਲਾਉਣਾ ਆ, ਜੇ ਗੁਰੂ ਰਵਿਦਾਸ ਜੀ ਦੀ ਗੱਲ ਨੂੰ ਅੱਗੇ ਵਧਾਉਣਾ ਆ, ਸਾਨੂੰ 2027 ਦੇ ਵਿੱਚ ਗੁਰੂ ਰਵਿਦਾਸ ਜੀ ਦੀ ਸੋਚ ਵਾਲਾ ਰਾਜ ਭਾਗ ਲਿਆਉਣਾ ਚਾਹੀਦਾ ਆ ਔਰ ਆਪਣੇ ਬੱਚਿਆਂ ਨੂੰ ਰਾਜ ਭਾਗ ਦੇ ਮਾਲਕ ਬਣਾਉਣਾ ਚਾਹੀਦਾ ਆ ਔਰ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ IAS ਅਫਸਰ ਬਣਾਉਣਾ ਚਾਹੀਦਾ ਆ। ਇੰਨੀ ਗੱਲ ਕਰਦਾ ਹੋਇਆ ਮੈਂ ਰਜਾ ਲੈਂਦਾ ਹਾਂ ਔਰ ਪੂਰੇ ਪਿੰਡ ਵਾਸੀਆਂ ਦਾ ਔਰ ਜਿੰਨੇ ਵੀ ਸਾਡੇ ਸਹਿਯੋਗੀ ਆ, ਰਮੇਸ਼ ਲਾਲ ਜੀ ਲੱਧੜ ਨਵਾਂ ਸ਼ਹਿਰ ਤੋਂ, ਜਿਨ੍ਹਾਂ ਨੇ ਲਾਈਵ ਦਾ ਪ੍ਰੋਗਰਾਮ ਕੀਤਾ ਆ, ਔਰ ਟੈਂਟ ਦੀ ਜਿਹੜੀ ਸੇਵਾ ਆ ਉਹ ਸਾਡੇ ਲਾਲ ਚੰਦ ਜੀ ਲਾਲੀ, ਜਿਹੜੇ ਲਾਈਟ ਦੀ ਸੇਵਾ ਆ ਉਹ ਸਾਡੇ ਜੋਗਰਾਜ ਜੀ ਜੋਗੀ, ਹੋਰ ਵੀ ਜਿੰਨੇ ਦਾਨੀ ਸੱਜਣ ਆ, ਉਹਨਾਂ ਦਾ ਮੈਂ ਧੰਨਵਾਦ ਕਰਦਾ ਹੋਇਆ ਇੰਨੀ ਗੱਲ ਕਹਿੰਦਾ ਹੋਇਆ ਰਜਾ ਲੈਂਦਾ ਆ। ਜੈ ਭੀਮ, ਜੈ ਭਾਰਤ। ਕਸ਼ਮੀਰ ਭੁੱਟਾ ਜੀ ਜਰਮਨ ਤੋਂ, ਜਿਹੜੇ ਬਹੁਤ ਸੇਵਾ ਕਰਦੇ ਆ, ਕਸ਼ਮੀਰ ਭੁੱਟਾ ਜੀ ਜਰਮਨ ਤੋਂ, ਉਹਨਾਂ ਨੇ ਵੀ ਸਾਨੂੰ ਸੇਵਾ ਭੇਜੀ ਆ। ਜੈ ਭੀਮ, ਜੈ ਭਾਰਤ, ਜੈ ਸਾਹਿਬ ਕਾਂਸ਼ੀ ਰਾਮ ਜੀ।
ਧੰਨਵਾਦ ਜੀ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।